ਇੱਤੇ ਦਿਨੀ ਗੁਰਦਾਸਪੁਰ ਦੇ ਕਸਬਾ ਤਾਰੀਵਾਲ ਵਿਖੇ ਦਿਨ ਦਿਹਾੜੇ ਇੱਕ ਮੰਦਿਰ ਪਰਿਸਰ ਚੋਂ ਇੱਕ ਚੋਰੀ। ਅਤੇ ਇਸ ਚੋਰੀ ਨੂੰ ਅੰਜਾਮ ਦੇਣ ਵਾਲਾ ਚੋਰ ਮੰਦਿਰ ਦੇ ਪੁਜਾਰੀ ਦੀ ਅਲਮਾਰੀ ਤੋੜ ਕੇ ਉਸ ਚ ਰੱਖੇ 19 ਲੱਖ ਰੁਪਏ ਲੈ ਕੇ ਫਰਾਰ ਹੋ ਗਿਆ ਸੀ। ਅਤੇ ਇਹ ਚੋਰ ਇੰਨਾ ਸਾਫੇ ਸੀ ਕਿ ਉਹ ਮੰਦਿਰ ਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਲੈਗਡ ਚਲਾ ਗਿਆ। ਉੱਥੇ ਹੀ ਜਦ ਇਸ ਵਾਰ ਦਾ ਦੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰਦੇ ਹੋਏ 24 ਘੰਟੇ ਦੇ ਅੰਦਰ ਅੰਮ੍ਰਿਤ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਕਾਬੂ ਕਰ ਲਿੱਤਾ ਗਿਆ। मैं रामकृष्ण महंत कृष्णमंद दारीवाल मैं एसएसपी डीएसपी एसएचओ और स्पेशल ब्रांच स्पेशल ब्रांच में सभी का हार्दिक तय दिल से बहुत बहुत धन्यवाद करता हूँ मैं अपने संत समाज की तरफ से सभी को आशीर्वाद देता हूँ तय दिल से शुक्रिया करता हूँ उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को परंतु मैं एसएसपी का और सारी टीम का बहुत बहुत अपने मेरे पास शब्द नहीं हैं वह उन शब्दों से सही उनको तहे दिल से शुक्रिया अदा करता जैसे अपने लाके चोरी हुई थी तो करीब करीब मेरे बताया कि वो सब बरामद कर लिए हैं थोड़े से पैसे उसने खर्च कर लिए थे बाकी मेरे को ये ज्ञात हुआ कि वो पैसे बरामद कर लिए गए हैं ਅਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਏ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਏ ਚੋਰੀ ਹੋਇਆ ਐਂਡ ਉਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬਾਂਚ ਐਸ਼ਐਚਓ ਜਿਹੜੇ ਢਾੜੀਵਾਲ ਹੈ ਐਂਡ ਡੀਐਸਪੀ ਢਾੜੀਵਾਲ ਹੈ ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਸਾਡੇ ਐਸਪੀ ਇੱਕ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚ ਚੈੱਕ ਕੀਤੇ ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਢਾੜੀਵਾਲ ਦੇ ਨਿਰਦੇਸ਼ਨ ਹੇਠ ਇਹਦੇ ਚ ਕੰਮ ਕਰਦੀ ਪਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਆ ਸਾਡਾ ਜਿਹੜਾ ਮੁਕੱਦਮਾ ਅਸੀਂ 24 ਅਵਰ ਦੇ ਵਿੱਚ ਪੇਸ਼ ਕਰ ਲਿਆ ਹੈਗਾ ਇਹਦੇ ਚ ਲਗਭਗ 1785000 ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅरेस्ट ਕਰ ਲਿਆ ਹੈਗਾ ਉਹਦਾ ਨਾਮ ਉਜੀਤ ਹੈਗਾ ਉਦੀ ਉਮਰ ਲਗਭਗ 30 ਸਾਲ ਦੀ ਜਿਹੜਾ ਲੁਧਿਆਣਾ ਮੋਲਾ ਜਿਹੜਾ ਧਾਰੀਵਾਲ ਦਾ ਰਹਿਣ ਵਾਲਾ ਹੈ ਐਂਡ ਇਹਦਾ ਜਿਹੜਾ ਬੈਕਗਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗਰਾਉਂਡ ਹੈਗਾ ਇਹਦੇ ਚ ਪਹਿਲਾਂ 3-5 ਦਰਜ ਨੇ ਦੋ ਸਿਟੀ ਦੇ ਵਿੱਚ ਦਰਜ ਹੈਗਾ ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ ਜਿਹੜੇ ਜਿਹੜਾ ਪ੍ਰੀਵੀਅਸ ਕ੍ਰਿਮਿਨਲ ਰਿਕਾਰਡ ਹੈਗਾ ਇਹਦਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰਦੇ ਆਂ ਦੇਖੋ ਜੀ ਇਹਦੇ ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ ਇਹਦੇ ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਾ ਐਂਡ ਕੋਰਡੀਨਲੀ ਅਸੀਂ ਜਿਹੜਾ ਹੈਗਾ ਇਹਨੂੰ ਟੈਸਟ ਕਰ ਲਿਆ ਸਾਰੇ ਪੈਸੇ ਕਵਰ ਕੀਤੇ ਜਿਹੜੇ ਆਲਮੋਸਟ ਸਾਰੇ ਪੈਸੇ ਦੀ ਕਵਰ ਹੋ ਗਏ ਹੈਗੇ ਬਾਕੀ ਅਸੀਂ ਪੁਛਗਿਚ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੂੰ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ ਸਾਰੇ ਚੋਰੀ ਟ੍ਰੇਸ ਕਰਤਾ ਸੀ ਪਹਿਲਾਂ ਤਾਂ ਰਨ ਜਾਂ ਰੈਕਿੰਗ ਕਰਦਾਈ ਜਾਂ ਕਿੱਦਾਂ ਚੋਰੀ ਹੋਣ ਦਾ ਅਨਜਾਮ ਜਾਂਦਾ ਦੇਖੋ ਆ ساری ਚੀਜ਼ਾਂ ਕਿਉਂਕਿ ਹਲੇ ਅਕਿਊਜ਼ ਫੜਿਆ ਗਿਆ ਹੈਗਾ ਉਹਦੀ ਕਸਟੋਰੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕਿ ਇਹਨਾਂ ਨੂੰ ਇਨਫਾਰਮੇਸ਼ਨ ਕਿੱਦਾ ਮਿਲੀ ਆ ਵਾਟਐਵਰ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡੂਇੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਚੈੱਕ ਕਰਾਂਗੇ ਇਹ ਕੋਹੋਤ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਵੀ ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਨਜਮਾਂਡ ਤੇ ਅਸੀਂ ਇਹ ਸਾਰੇ ਸਵਾਲਾਂ ਦਾ ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ ਇਹਨਾਂ ਦਾ ਮੋਟਿਵ ਕੀ ਸੀ ਇੰਟੈਂਸ਼ਨ ਕੀ ਸੀ ਇਹਨਾਂ ਦਾ ਕੋਈ ਉਹ ਕੋਈ 파ਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੱਖੀ ਕੀਤੀ ਹੈ ਇਹ ਸਾਰੇ ਸਬਜੈਕਟ ਉਹ ਜਿਹੜੇ ਟਾਪਿਕ ਹੈ ਇਸ਼ੂਜ਼ ਹੈ ਉਹ ਅਸੀਂ ਇਨਟੈਰੋਗੇਸ਼ਨ ਚ ਅਸੀਂ ਡਿਸਕਸ ਕਰਾਂਗੇ ਸਰ ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ ਹੈ ਕਿੱਥੋਂ ਆਈ ਸੀ ਦੇਖੋ ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਆ ਪ੍ਰਾਪਰਟੀ ਜਿਹੜੀ ਹੈਗੀ ਵੇਚੀ ਸੀਗੀ ਉਹਨਾਂ ਦੇ ਪੈਸੇ ਹੈਗੇ ਬਾਕੀ ਇਹਨਾਂ ਦੇ ਜਿਹੜਾ ਹੈ ਉਹ ਵੀ ਅਸੀਂ ਚੱਕਾਂਗੇ